Tiwana Radio ਦੇ ਸਤਿਕਾਰਯੋਗ ਸਰੋਤਿਓ, ਲਓ ਤੁਹਾਡੀ ਪੇਸ਼ੇ ਨਜ਼ਰ ਹੈ ਇੱਕ ਲੇਖ ਟ੍ਰਿਬਿਊਨ ਚੋਂ, ਧੰਨਵਾਦ ਸਹਿਤ। ਲਿਖਤਮ ਨੇ ਅਭਿਜੀਤ ਪਾਠਕ। ਰਾਜਨੀਤਿਕ ਤਾਂ ਨਹੀਂ ਹੈ, ਸਮਾਜ ਸ਼ਾਸਤਰੀ ਨੇ ਤੇ ਲਿਖਦੇ ਨੇ ਮੁਕੰਮਲ ਖੁਸ਼ੀ ਹਾਸਲ ਕਰਨ ਦਾ ਭਰਮ। ਅਸੀਂ ਭਾਵੇਂ ਬੇਸ਼ੁਮਾਰ ਜੰਗਾਂ, ਫੌਜੀ ਸ਼ਾਸਨ, ਤਾਨਾਸ਼ਾਹੀ ਦੇ ਨਵੇਂ ਰੂਪ, ਵੱਧਦੀ ਆਰਥਿਕ ਨਾ ਬਰਾਬਰੀ, ਜਲਵਾਯੂ ਤਬਦੀਲੀ, ਸਮਾਜੀ ਮਾਨਸਿਕ ਵਿਕਾਰਾਂ ਵਾਲੀ ਅੰਨ੍ਹੀ ਹਿੰਸਾ ਦਾ ਸ਼ਿਕਾਰ ਦੁਨੀਆ 'ਚ ਰਹਿ ਰਹੇ ਹਾਂ, ਪਰ ਫਿਰ ਵੀ ਖੁਸ਼ੀ ਲਈ ਸਾਡੀ ਤਲਾਸ਼ ਦਾ ਕੋਈ ਅੰਤ ਨਜ਼ਰ ਨਹੀਂ ਆਉਂਦਾ। ਖੁਸ਼ੀ ਹਾਸਲ ਕਰਨ ਲਈ ਅਸੀਂ ਬਹੁਤ ਬੇਬਲ ਹਾਂ। ਇਸ ਤੋਂ ਇਲਾਵਾ ਅਜੋਕੇ ਸਮਿਆਂ ਦੇ ਵਿੱਚ ਕਿਉਂਕਿ ਸਾਨੂੰ ਚੰਗਾ ਲੱਗਦਾ ਕਿ ਜੀਵਨ ਦਾ ਸਾਰਾ ਹਿਸਾਬ ਸਹੀ ਬੈਠੇ, ਖੁਸ਼ੀ ਵਰਗੇ ਬੇਹੱਦ ਗੁਣਾਤਮਕ ਤੇ ਅੰਤਰੀਵ ਭਾਵ ਦਾ ਵੀ ਅਸੀਂ ਮਾਪ-ਤੋਲ ਕਰਨ ਲੱਗ ਪਏ ਹਾਂ। ਹਾਲ ਹੀ ਦੇ ਵਿੱਚ ਸੰਯੁਕਤ ਰਾਸ਼ਟਰ ਦਾ ਟਿਕਾਊ ਵਿਕਾਸ ਬਾਰੇ ਨੈਟਵਰਕ ਵੱਖ-ਵੱਖ ਮੁਲਕਾਂ ਦੀ ਦਰਜਾਬੰਦੀ ਕਰਦਾ ਹੈ। ਇਸ ਨੂੰ ਖੁਸ਼ੀ ਸੂਚਕ ਅੰਕ ਦੇ ਵਿੱਚ ਮਾਪਿਆ ਜਾਂਦਾ ਹੈ ਕਿ ਕਿਹੜੇ ਮੁਲਕ 'ਚ ਕਿੰਨੇ ਲੋਕ ਖੁਸ਼ਹਾਲ ਨੇ। ਇਸ ਆਧਾਰ 'ਤੇ ਕੁੱਲ ਘਰੇਲੂ ਉਤਪਾਦ, ਜਿਉਣ ਦੀ ਸੰਭਾਵਨਾ, ਸਰਕਾਰ ਜਾਂ ਮੁਲਕ ਦੀ ਸਮਰੱਥਾ ਕੀ ਹੈ, ਸਮਾਜਿਕ ਸਹਾਇਤਾ ਕਹਿ ਲਈਏ ਜਾਂ ਸਰਕਾਰਾਂ ਦਾ ਪਰ ਉਪਕਾਰੀ ਰਵੱਈਆ ਹੁੰਦਾ ਹੈ। ਫਿਨਲੈਂਡ ਭੁਪਿੰਦਰ ਸਿੰਘ ਭਾਰਜ ਹੋਰਾਂ ਦਾ ਮੁਲਕ ਹੈ। ਫਿਨਲੈਂਡ ਜਿੱਥੇ ਇਸ ਸੂਚੀ ਦੇ ਵਿੱਚ ਖੁਸ਼ਹਾਲ ਮੁਲਕਾਂ ਦੀ ਸੂਚੀ ਦੇ ਵਿੱਚ ਸਭ ਤੋਂ ਉੱਪਰਲਾ ਮੁਲਕ ਬਣਿਆ ਹੋਇਆ, ਉੱਥੇ ਵਰਲਡ ਹੈਪੀਨੈਸ ਰਿਪੋਰਟ 2024 ਦੇ ਵਿੱਚ ਭਾਰਤ ਖੁਸ਼ਹਾਲ ਮੁਲਕਾਂ ਦੇ ਵਿੱਚੋਂ 143ਵੇਂ ਨੰਬਰ 'ਤੇ ਹੈ, 143ਵੇਂ ਪੌੜੀ 'ਤੇ ਹੈ। ਮੈਂ ਸ਼ਾਇਦ ਇਸ ਰਿਪੋਰਟ ਦੀਆਂ ਵਿਸ਼ੇਸ਼ਤਾਵਾਂ ਨੂੰ ਪੂਰੀ ਤਰ੍ਹਾਂ ਖਾਰਜ ਤਾਂ ਨਹੀਂ ਕਰਾਂਗਾ, ਪਰ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਆਰਥਿਕ ਸਥਿਰਤਾ ਦਾ ਮੁਨਾਸਬ ਪੱਧਰ, ਸਮਾਜਿਕ ਭਲਾਈ ਦੀਆਂ ਸਾਰੀਆਂ ਸਕੀਮਾਂ, ਬਿਹਤਰ ਸਿਹਤ ਸਹੂਲਤਾਂ, ਕੰਮਕਾਜੀ ਸੰਤੁਸ਼ਟੀ, ਆਪਸੀ ਤਾਲਮੇਲ ਵਾਲੇ ਸਮਾਜ ਦੀ ਮੌਜੂਦਗੀ, ਸਿਆਸੀ ਆਜ਼ਾਦੀ ਰੋਜ਼ਮੱਰਾ ਜ਼ਿੰਦਗੀ ਦੇ ਵਿੱਚ ਕੁਝ ਹੱਦ ਤੱਕ ਤਸੱਲੀ ਪੈਦਾ ਕਰਦੇ ਨੇ। ਹਾਲਾਂਕਿ ਇਹ ਸਵੀਕਾਰ ਕਰਨਾ ਵੀ ਓਨਾ ਹੀ ਜ਼ਰੂਰੀ ਹੈ ਕਿ ਖਾਲਸ ਖੁਸ਼ੀ ਵਰਗਾ ਕੁਝ ਨਹੀਂ ਹੈ, ਕਿਉਂਕਿ ਆਨੰਦ ਤੇ ਤਸੱਲੀ ਵਾਲੇ ਸਾਡੇ ਸਭ ਤੋਂ ਬਿਹਤਰੀਨ ਪਲ ਕਿਸੇ ਨਾ ਕਿਸੇ ਕਿਸਮ ਦੀ ਬੇਚੈਨੀ ਵੀ ਨਾਲ ਲੈ ਕੇ ਆਉਂਦੇ ਨੇ। ਜਿਵੇਂ ਸਾਡੇ ਕੋਲ ਜੋ ਕੁਝ ਹੈ ਉਸ ਨੂੰ ਗੁਆਉਣ ਦਾ ਡਰ ਬਣਿਆ ਰਹਿੰਦਾ, ਭਾਵੇਂ ਉਹ ਭੌਤਿਕ ਜਾਇਦਾਦ ਹੋਵੇ, ਸਰੀਰਕ ਜੀਵਨ ਸ਼ਕਤੀ ਜਾਂ ਸਨੇਹੀਆਂ ਦਾ ਸਾਥ। ਅਸੀਂ ਹਮੇਸ਼ਾ ਸੰਪੂਰਨ ਖੁਸ਼ੀ ਲੱਭਦੇ ਰਹਿੰਦੇ ਹਾਂ, ਫਿਰ ਵੀ ਇਹ ਸਾਡੇ ਹੱਥ ਨਹੀਂ ਆਉਂਦੀ। ਸਾਡਿਆਂ ਸਮਿਆਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲਾਈਫ ਕੋਚ, ਮੋਟੀਵੇਸ਼ਨਲ ਸਪੀਕਰ ਤੇ ਅਧਿਆਤਮਕ ਗੁਰੂਆਂ ਬਾਬਿਆਂ ਨੂੰ ਵੇਖ ਕੇ ਹੈਰਾਨੀ ਹੁੰਦੀ ਹੈ, ਜੋ ਖੁਸ਼ੀ ਤੇ ਸਫਲਤਾ ਲਈ ਵਾਰ-ਵਾਰ ਸਾਨੂੰ ਕੁਝ ਢੰਗ ਤਰੀਕੇ ਅਪਣਾਉਣ ਨੂੰ ਕਹਿੰਦੇ ਨੇ, ਜਿਨ੍ਹਾਂ ਦੇ ਵਿੱਚ ਧਿਆਨ ਦਾ ਅਭਿਆਸ, ਕਿ ਧਿਆਨ ਲਾਓ, ਮੈਡੀਟੇਸ਼ਨ ਕਰੋ, ਸਾਹ ਲੈਣ ਨਾਲ ਜੁੜੇ ਅਭਿਆਸ, ਚੇਤਨ ਮਨ ਆਦਿ ਸ਼ਾਮਲ। ਜਾਣੀ ਇਹ ਜਿਹੜੇ ਮੋਟੀਵੇਸ਼ਨਲ ਸਪੀਕਰ ਨੇ, ਧਾਰਮਿਕ ਬਾਬੇ ਨੇ, ਜਾਂ ਇਹ ਜਿਵੇਂ ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ, ਉਹ ਵੀ ਇੱਕ ਖੁਸ਼ੀ ਦਾ ਜ਼ਰੀਆ ਸਮਝਾਇਆ ਗਿਆ। ਪਰ ਇੰਨਾ ਕੁਛ ਹੋਣ ਦੇ ਬਾਵਜੂਦ ਨਾਮ ਦੀ ਖੁਮਾਰੀ ਦਿਨ ਰਾਤ ਚੜ੍ਹਦੀ ਨਹੀਂ।
ਉਸ ਖੁਮਾਰੀ ਨੂੰ ਚੜ੍ਹਾਉਣ ਲਈ ਕੋਈ ਕਿਵੇਂ ਖੁਸ਼ੀ ਹਾਸਲ ਕਰਦਾ, ਕੋਈ ਕਿਵੇਂ ਕਰਦਾ। ਖੈਰ, ਉਂਝ ਜਾਣਨਾ ਜ਼ਰੂਰੀ ਹੈ ਕਿ ਖੁਸ਼ੀ ਸੈਲਫ ਹੈਲਪ ਪੁਸਤਕਾਂ, ਆਸ਼ਰਮਾਂ, ਧਾਰਮਿਕ ਸਥਾਨਾਂ ਜਾਂ ਮੱਠਾਂ ਤੋਂ ਕੋਈ ਫੌਰੀ ਪ੍ਰਾਪਤ ਹੋਣ ਵਾਲਾ, ਕੋਈ ਰੋਗ ਖਤਮ ਕਰਨ ਵਾਲਾ ਕੋਈ ਕੈਪਸੂਲ ਹੈ? ਨਹੀਂ। ਅਸਲ ਦੇ ਵਿੱਚ ਜੇ ਅਸੀਂ ਸੱਚਮੁੱਚ ਹੀ ਨਿਮਰ ਭਾਵ ਦੇ ਵਿੱਚ ਭਿੱਜੇ ਸ਼ਾਂਤ ਤੇ ਸੰਤੁਸ਼ਟ ਸਮਾਜ ਨੂੰ ਲੋਚਦੇ ਹਾਂ, ਤਾਂ ਸਾਨੂੰ ਸਵੈ ਨਿੱਜੀ ਤੌਰ ਤੇ ਜਾਂ ਸੰਸਾਰ ਜਾਂ ਰਾਜਸੀ ਤੇ ਅਧਿਆਤਮਿਕ ਦੁਨੀਆ ਦੇ ਵਿਚਾਲੇ ਪੁਲ ਉਸਾਰਨਾ ਪਏਗਾ। ਮਸਲਨ ਉਸ ਸ਼ਖਸ ਨੂੰ ਸੁਚੇਤ ਮਨ, ਯਾਨੀ ਕਿ ਅਤੀਤ ਦੇ ਮਾੜੇ ਤਜਰਬਿਆਂ ਜਾਂ ਭਵਿੱਖ ਦੀ ਬੇਚੈਨੀ ਬਾਰੇ ਵਰਤਮਾਨ 'ਚ ਰਹਿਣ ਦੀ ਸਮਰੱਥਾ ਦਾ ਪਾਠ ਪੜ੍ਹਾਉਣਾ ਮੂਰਖਤਾ ਹੈ। ਜੋ ਭੁੱਖ ਕੁਪੋਸ਼ਣ ਦਾ ਭੰਨਿਆ ਬੇਘਰ ਹੋਵੇ, ਰੁਜ਼ਗਾਰ ਦੇਣ ਵਾਲਿਆਂ ਵੱਲੋਂ ਲਗਾਤਾਰ ਨਕਾਰੇ ਗਏ ਕਿਸੇ ਬੇਰੁਜ਼ਗਾਰ ਨੌਜਵਾਨ ਨੂੰ ਕੋਈ ਮਸ਼ਹੂਰ ਸੈਲਫ ਹੈਲਪ ਕਿਤਾਬ ਪੜ੍ਹਨ ਲਈ ਕਹਿਣ ਬਾਰੇ ਸੋਚ ਕੇ ਵੇਖੋ। ਉਸ ਨੂੰ ਜੇਕਰ ਤੁਸੀਂ ਅਜਿਹਾ ਕਰਨ ਤੇ ਚੰਗਾ ਸਕਾਰਾਤਮਕ ਸੋਚਣ ਲਈ ਕਹੋਗੇ, ਤਾਂ ਇਹ ਇੱਕ ਤਰ੍ਹਾਂ ਮਾਨਸਿਕ ਤਸ਼ੱਦਦ ਹੋਵੇਗਾ ਉਸ 'ਤੇ। ਝੁੱਗੀ ਦੇ ਵਿੱਚ ਰਹਿਣ ਵਾਲੇ ਜਾਂ ਕਿਸੇ ਬੇਘਰ ਵਿਅਕਤੀ ਨੂੰ ਘੱਟੋ ਘੱਟ ਘੱਟੋ ਘੱਟ ਨਾਲ ਗੁਜ਼ਾਰੇ ਕਰਨ ਦਾ ਪਾਠ ਪੜ੍ਹਾਉਣਾ ਵੀ ਓਨਾ ਹੀ ਬੇਹੂਦਾ ਹੈ। ਇਸ ਅੰਤਾਂ ਦੇ ਉੱਚ ਨੀਵੇਂ ਤੇ ਬੇਰਹਿਮ ਸੰਸਾਰ ਦੀਆਂ ਰਾਜਸੀ ਤੇ ਆਰਥਿਕ ਨੀਹਾਂ ਨੂੰ ਬਦਲੇ ਬਿਨਾਂ ਅਸੀਂ ਤਸੱਲੀ ਦੇ ਲੋੜੀਂਦੇ ਪੱਧਰ ਵੱਲ ਨਹੀਂ ਜਾ ਸਕਦੇ। ਨਸਲਕੁਸ਼ੀ ਨੂੰ ਆਮ ਹੀ ਸਿੱਧ ਕਰ ਦੇਣ ਦੇ ਮਾਹੌਲ ਵਿਚਾਲੇ ਫਲਸਤੀਨੀ ਭਲਾ ਕਿਵੇਂ ਖੁਸ਼ ਰਹਿ ਸਕਦੇ ਨੇ? ਇਸ ਤਰ੍ਹਾਂ ਜੋ ਰਿਪੋਰਟ 2024 ਦੀ ਦੱਸਦੀ ਹੈ ਕਿ ਭਾਰਤ ਵਿੱਚ 83% ਬੇਰੁਜ਼ਗਾਰ ਨੌਜਵਾਨ ਵਰਗ ਨਾਲ ਸੰਬੰਧਿਤ ਨੇ, ਯਾਨੀ ਕਿ ਭਾਰਤ ਦਾ ਨੌਜਵਾਨਾਂ ਦੇ ਵਿੱਚੋਂ 83% ਲੋਕ ਬੇਰੁਜ਼ਗਾਰ ਨੇ। ਜਿਵੇਂ ਕਿ ਖੋਜ ਪੱਤਰ ਦਾ ਰਾਈਜ਼ ਆਫ ਬਿਲੀਅਨਰ ਰਾਜ ਦੇ ਵਿੱਚ ਖੁਲਾਸਾ ਹੋਇਆ ਕਿ ਭਾਰਤ ਵਿੱਚ ਉੱਪਰਲੇ 1% ਲੋਕਾਂ ਕੋਲ ਭਾਰਤ ਦੀ 40% ਜਾਇਦਾਦ ਹੈ। ਤਾਂ ਇਸ ਇੱਕ ਔਸਤ ਭਾਰਤੀ ਦੇ ਦਰਦ, ਡਰ ਅਤੇ ਤਣਾਅ ਤੇ ਦੁੱਖ ਦਾ ਅੰਦਾਜ਼ਾ ਲਾਉਣਾ ਮੁਸ਼ਕਲ ਨਹੀਂ ਹੈ ਇਸ ਤੋਂ ਕਿ ਯਾਨੀ ਭਾਰਤ ਦੀ 40% ਜਾਇਦਾਦ ਸਿਰਫ 1% ਲੋਕਾਂ ਕੋਲ ਹੈ। ਸਾਡੇ ਕੋਲ ਭਾਵੇਂ ਮੁਕਤੀ ਦੇ ਵੱਖੋ ਵੱਖਰੇ ਰਾਹ ਦਿਖਾਉਣ ਵਾਲੇ ਹਜ਼ਾਰਾਂ ਧਾਰਮਿਕ ਬਾਬੇ ਤੇ ਗੁਰੂ ਨੇ, ਪਰ ਫਿਰ ਵੀ ਇਹ ਕੌੜੀ ਤੇ ਅਟੱਲ ਸੱਚਾਈ ਹੈ ਕਿ ਸਾਡਾ ਮੁਲਕ ਨਾਖੁਸ਼ ਤੇ ਉਦਾਸ ਮੁਲਕ ਹੈ ਭਾਰਤ। ਤਾਂ ਹੀ ਵਿਸ਼ਵ ਦੇ ਵਿੱਚੋਂ 143ਵੇਂ ਸਥਾਨ ਤੇ ਹੈ। ਸ਼ਾਇਦ ਸਾਡੇ ਸਮਾਜ ਦੀ ਸਿਆਸੀ, ਆਰਥਿਕ ਅਤੇ ਮੁੜ ਉਸਾਰੀ ਤੋਂ ਬਿਨਾਂ ਅਸੀਂ ਸਮਾਜਿਕ ਵਾਤਾਵਰਨ ਨਹੀਂ ਸਿਰਜ ਸਕਦੇ। ਸੰਤੁਸ਼ਟ ਲੁਕਾਈ ਦੇ ਵਿਕਾਸ ਦੇ ਲਈ ਨਿਆਂ ਸੰਗਤ ਤਰੀਕੇ ਨਾਲ ਹੀ ਸਾਜ਼ਗਾਰ ਹੋਵੇਗਾ। ਇੱਥੇ ਮੈਂ ਸੁਝਾਅ ਨਹੀਂ ਦੇ ਰਿਹਾ, ਮੈਂ ਆਤਮ ਵਿਸ਼ਲੇਸ਼ਣ ਦੀ ਅਹਿਮੀਅਤ ਜਾਂ ਅਰਥਪੂਰਨ ਟਿਕਾਊ ਤੇ ਦਇਆ ਭਾਵ ਨਾਲ ਭਰਪੂਰ ਜ਼ਿੰਦਗੀ ਜਿਉਣ ਲਈ ਅੰਦਰੂਨੀ ਠਹਿਰਾਅ ਦੀ ਲੋੜ ਨੂੰ ਨਕਾਰਦਾ।
ਆਰਥਿਕ ਸੁਰੱਖਿਆ ਤੇ ਰਾਜਨੀਤਿਕ ਆਜ਼ਾਦੀ ਦਾ ਢੁਕਵਾਂ ਪੱਧਰ ਸਾਡੀ ਰੋਜ਼ਮੱਰਾ ਦੀ ਜ਼ਿੰਦਗੀ ਨੂੰ ਕੁਝ ਹੱਦ ਤੱਕ ਸੁਖੀ ਬਣਾਉਂਦਾ ਹੈ। ਕਿ ਜੇ ਤੁਸੀਂ ਪੈਸੇ ਵਾਲੇ ਹੋ, ਰਾਜਨੀਤਿਕ ਆਜ਼ਾਦੀ ਹੈ, ਤਾਂ ਤੁਸੀਂ ਕੁਝ ਹੱਦ ਤੱਕ ਰੋਜ਼ ਦੀ ਜ਼ਿੰਦਗੀ 'ਚ ਸੁਖੀ ਮਹਿਸੂਸ ਕਰਦੇ ਹੋ। ਜੀਵਨ ਨੂੰ ਪਵਿੱਤਰ ਕੀਤੇ ਬਿਨਾਂ ਵਧੇਰੇ ਅਰਥਪੂਰਨ ਤੇ ਸ਼ਾਂਤੀਪੂਰਨ ਅਹਿਸਾਸ ਜ਼ਰੂਰੀ ਨਹੀਂ ਕਿ ਸੰਪੂਰਨ ਖੁਸ਼ੀ ਦੀ ਸਥਿਤੀ ਦੇ ਵਿੱਚ ਵੱਲ ਨਹੀਂ ਵਧਿਆ ਜਾ ਸਕਦਾ। ਯਾਨੀ ਕਿ ਤੁਹਾਡਾ ਜੀਵਨ ਪਵਿੱਤਰ ਹੋਵੇ ਤੇ ਸ਼ਾਂਤੀਪੂਰਨ ਅਹਿਸਾਸ ਤੁਹਾਡੇ ਹੋਣ। ਮਸਲਨ ਇਹ ਧਾਰਮਿਕਤਾ ਜਾਂ ਪਵਿੱਤਰਤਾ ਜਿਉਣ ਦੀ ਅਜਿਹੀ ਕਲਾ ਵਿਕਸਿਤ ਕਰਨ ਬਾਰੇ ਹੈ ਜੋ ਖਪਤਵਾਦ ਤੋਂ, ਕੰਜ਼ਿਊਮਰਿਜ਼ਮ ਤੋਂ ਦੂਰ ਹੋਵੇ। ਇਸ ਲਈ ਸਭ ਲਈ ਭੋਜਨ ਹੋਵੇ, ਵਸੇਬਾ ਹੋਵੇ, ਘਰ ਘਾਟ ਹੋਵੇ, ਸਿੱਖਿਆ ਹੋਵੇ, ਰਾਜਨੀਤਿਕ ਆਜ਼ਾਦੀ ਹੋਵੇ ਤੇ ਕੰਮਕਾਰ ਵਰਗੀਆਂ ਬੁਨਿਆਦੀ ਲੋੜਾਂ ਨੂੰ ਬੇਕਾਬੂ ਲਾਲਚ ਦੇ ਵਾਇਰਸ ਤੋਂ ਵੱਖਰਾ ਕਰਨਾ ਪਏਗਾ। ਉਹ ਲਾਲਚ ਜਿਸ ਨੂੰ ਮੰਡੀ ਆਧਾਰਿਤ ਸਮਾਜ ਨੇ ਆਮ ਵਰਤਾਰਾ ਬਣਾ ਦਿੱਤਾ। ਹਾਂ, ਅਜਿਹੇ ਸਮਾਜ ਦੇ ਵਿੱਚ ਖੁਸ਼ੀ ਲਈ ਕੋਈ ਥਾਂ ਨਹੀਂ ਹੈ ਜਿਹੜਾ ਬੇਲੋੜੀ ਖਪਤ ਦੇ ਸਿਧਾਂਤ ਨੂੰ ਤਰਜੀਹ ਦਿੰਦਾ ਹੈ ਜਾਂ ਨਿੱਤ ਨਵੇਂ ਆ ਰਹੇ ਉਤਪਾਦਾਂ ਲਈ ਲਲਚਾਉਂਦਾ ਹੈ ਅਤੇ ਨਵੇਂ ਉਦਾਰਵਾਦੀ ਮੰਡੀ ਦੀਆਂ ਨਵੀਆਂ ਕਾਢਾਂ ਨੂੰ ਲਗਾਤਾਰ ਅਪਣਾਉਂਦਾ ਹੈ। ਇਸੇ ਤਾਂਘ ਸਕੂਨ ਤੇ ਚੈਨ ਨੂੰ, ਇਹ ਤਾਂਘ ਲਾਲਚ ਦਾ ਸਾਡੇ ਸਕੂਨ ਤੇ ਚੈਨ ਨੂੰ ਭੰਗ ਕਰਦਾ ਹੈ, ਉਲਟਾ ਈਰਖਾ, ਬੇਚੈਨੀ ਤੇ ਪਛੜਨ ਦਾ ਸਦੀਵੀ ਡਰ ਪੈਦਾ ਕਰਦੀ ਹੈ। ਇਸ ਤਰ੍ਹਾਂ ਖੁਦ ਚੋਂ ਨਾਤੇਦਾਰੀ ਦੀ ਕਲਾ ਵਿਕਸਿਤ ਕਰਨਾ ਵੀ ਓਨਾ ਹੀ ਜ਼ਰੂਰੀ ਹੈ, ਅਜਿਹਾ ਆਪਣਾਪਣ ਜੋ ਬਿਲਕੁਲ ਆਮ ਜਿਹੀਆਂ ਚੀਜ਼ਾਂ 'ਚੋਂ ਭਰਪੂਰ ਖੁਸ਼ੀ ਲੱਭ ਸਕੇ, ਜਿਵੇਂ ਕਿਸੇ ਗੁੱਝੇ ਮਕਸਦ ਬਿਨਾਂ ਕਿਸੇ ਦੋਸਤ ਨੂੰ ਮਿਲਣਾ ਜਾਂ ਕਿਸੇ ਪਹਾੜੀ ਇਲਾਕੇ ਦੀ ਸੈਰ ਕਰਨੀ, ਅਨੰਤ ਦੀ ਝਲਕ ਦਾ ਆਨੰਦ ਮਾਣਨਾ। ਯਾਨੀ ਜਦੋਂ ਤੁਸੀਂ ਕੁਝ ਚੀਜ਼ਾਂ ਨੇ ਜ਼ਿੰਦਗੀ ਦੇ ਵਿੱਚ, ਜਿਸ ਤਰ੍ਹਾਂ ਸਵਿਮਿੰਗ ਵੀ ਤੁਹਾਨੂੰ ਖੁਸ਼ੀ ਦਿੰਦੀ ਹੈ, ਛੋਟੇ ਬੱਚੇ ਨੂੰ ਪਾਣੀ ਛੱਡ ਦਿਓ ਖੁਸ਼ ਹੁੰਦਾ ਹੈ। ਅਸੀਂ ਕਿਸੇ ਰਮਣੀਕ ਪਹਾੜੀ ਇਲਾਕੇ 'ਚ ਜਾਂਦੇ ਹਾਂ, ਅਸੀਂ ਸਰੀਰਕ ਤੇ ਮਾਨਸਿਕ ਤੌਰ 'ਤੇ ਆਨੰਦਿਤ ਮਹਿਸੂਸ ਕਰਦੇ ਹਾਂ। ਸੋ ਇਸੇ ਕਰਕੇ ਅੱਜ ਕੱਲ੍ਹ ਸੋਲੋ ਟੂਰਿਜ਼ਮ ਵੀ ਵੱਧ ਰਿਹਾ, ਗੋਰੇ ਇਕੱਲੇ ਇਕੱਲੇ ਨਿਕਲਦੇ ਨੇ। ਫੈਮਿਲੀ ਨਾਲ ਤੁਸੀਂ ਪਿਕਨਿਕ ਮਨਾਉਣ ਜਾਂਦੇ ਹੋ, ਵਿਆਹ ਸ਼ਾਦੀਆਂ 'ਚ ਅਸੀਂ ਕਿੰਨੀ ਖੁਸ਼ੀ ਮਹਿਸੂਸ ਕਰਦੇ ਹਾਂ, ਬਸ਼ਰਤੇ ਜੇ ਈਰਖਾ ਨਾ ਹੋਵੇ ਰਿਸ਼ਤੇਦਾਰਾਂ ਨਾਲ, ਭੈਣਾਂ ਭਰਾਵਾਂ ਨਾਲ, ਮਾਸੀ ਮਾਸੜਾਂ ਦੇ ਮੁੰਡਿਆਂ ਨਾਲ ਜਾਂ ਹੋਰਾਂ ਨਾਲ, ਗੁਆਂਢੀਆਂ ਦੇ ਨਾਲ, ਕਿ ਫਲਾਣੇ ਦੇ ਕੀ ਪਾਇਆ, ਮੇਰੇ ਕਿਹੜੇ ਕੱਪੜੇ ਪਾਏ ਨੇ, ਜੇ ਈਰਖਾ ਨਾ ਹੋਵੇ। ਇਸੇ ਕਰਕੇ ਕਈ ਵਾਰੀ ਚਾਰ ਪੈਗ ਲਾ ਕੇ ਜਦੋਂ ਸਾਰਾ ਲੋਰ 'ਚ ਆ ਜਾਂਦੇ ਨੇ ਤੇ ਬੜੀਆਂ ਮੁਹੱਬਤਾਂ ਹੋ ਜਾਂਦੀਆਂ ਨੇ, ਪਰ ਜਦੋਂ ਪੈਗ ਦਾ ਉਲਟਾ ਅਸਰ ਤੁਸੀਂ ਕਿਸੇ ਗੱਲ 'ਤੇ ਖੁੰਦਕ ਪਾਲ ਲਵੋ ਤਾਂ ਉਹ ਤੁਹਾਡੀ ਪਾਰਟੀ ਫਿਰ ਭੰਨ ਤੋੜ 'ਤੇ ਉਤਾਰੂ ਹੋ ਜਾਂਦੀ ਹੈ। ਸੋ ਇਸ ਕਰਕੇ ਕਿਉਂਕਿ ਉਹ ਜਿਹੜਾ ਖੁਸ਼ੀ ਦਾ, ਜਿਵੇਂ ਕੱਲ੍ਹ ਰਵੀ ਸ਼ਰਮਾ ਵੀ ਕਹਿੰਦੇ ਸੀ ਨਾ, ਜਿਹੜਾ ਖੁਸ਼ੀ ਦਾ ਇੱਕ ਜ਼ਰੀਆ ਹੈ ਨਾ, ਉਹ ਸਾਨੂੰ ਜ਼ਿੰਦਗੀ ਨੂੰ ਜਿਉਣ ਦਾ ਵੱਲ ਸਿਖਾਉਂਦਾ ਹੈ। ਸੋ ਇਸ ਸਿਲਸਿਲੇ ਵਿੱਚ ਸਧਾਰਨ ਹੋਣ ਦੀ ਕਲਾ ਜਾਂ ਕਲਾਤਮਕ ਵਾਧੇ ਨਾਲ ਭਰੀ ਪਈ ਹੈ। ਮਿਥਿਹਾਸਕ ਸਫਲਤਾ ਹਾਸਲ ਕਰਨ ਲਈ ਮਾਨਸਿਕ ਜਿਹੜੀ ਬੇਚੈਨੀ ਹੈ ਉਹਨੂੰ ਦੂਰ ਕਰਨਾ ਹੋਏਗਾ ਤੇ ਇਸ ਕਰਕੇ ਮਿਥਿਹਾਸਕ ਸਫਲਤਾ ਹਾਸਲ ਕਰਨ ਲਈ ਮਾਨਸਿਕ ਬੇਚੈਨੀ ਜਾਂ ਸੰਪੂਰਨ ਤੇ ਖੁਸ਼ਹਾਲ ਜ਼ਿੰਦਗੀ ਜਿਉਣ ਦੇ ਫਰੇਬ ਤੋਂ ਮੁਕਤੀ ਪ੍ਰਾਪਤ ਕਰਨ ਦੇ ਵਿੱਚ ਸਾਡੀ ਮਦਦ ਕਰਦੀ ਹੈ। ਇਸੇ ਫਰੇਬ ਦੇ ਰਾਹੀਂ ਭਰਮਾਊ ਕਲਚਰ ਇੰਡਸਟਰੀ ਲਗਾਤਾਰ ਸਾਨੂੰ ਧੋਖਾ ਦੇ ਰਹੀ ਹੈ। ਜੀਵਨ ਦੀ ਸ਼ੁੱਧਤਾ ਲਈ ਹੋਂਦ ਦੇ ਵਿਰਾਸਤੀ ਅਵਸਾਦ ਨੂੰ ਸਵੀਕਾਰਨ ਦੀ ਲੋੜ ਹੈ। ਇਵੇਂ ਇਹ ਮੰਨਣ ਵਾਂਗ ਹੈ ਕਿ ਸਾਰਾ ਕੁਝ ਸਾਡੇ ਕੰਟਰੋਲ 'ਚ ਨਹੀਂ ਹੈ। ਜਿਸ ਚੀਜ਼ ਨੂੰ ਵੀ ਅਸੀਂ ਫੜ ਕੇ ਰੱਖਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਕੱਚੀ ਤੇ ਅਸਥਾਈ ਹੈ। ਗੂੜ੍ਹ ਘਟਨਾਵਾਂ ਤੇ ਤਰਾਸਦੀਆਂ ਅਚਾਨਕ ਸਾਡੀ ਹੋਂਦ ਨੂੰ ਤੋੜਦੀਆਂ ਨੇ। ਜੇ ਕੋਈ ਵੀ ਮੌਤ ਦੇ ਸੱਚ ਤੋਂ ਬਚ ਨਹੀਂ ਸਕਦਾ, ਜੋ ਆਖਰ ਸਾਡੀ ਫੁੱਲੀ ਹੋਈ ਹਉਮੈ ਨੂੰ ਮਨਫੀ ਕਰ ਦੇਗੀ। ਮੌਤ ਉਹ ਸਭ ਨੂੰ ਆਉਣੀ ਹੈ। ਰਾਮ ਗਿਓ ਰਾਵਣ ਗਿਓ ਜਾਂ ਕੋ ਬਹੁ ਪਰਵਾਰ। ਉਹ ਸੱਚ ਸਾਨੂੰ ਸਮਝ ਲੈਣਾ ਚਾਹੀਦਾ। ਸ਼ਾਇਦ ਇਹ ਅਹਿਸਾਸ ਕੁੜੱਤਣ ਭਰਨ ਦੀ ਬਜਾਏ ਇਸ ਦੁਨਿਆਵੀ ਹੋਂਦ ਤੋਂ ਪਾਕ ਹੰਝੂਆਂ ਨਾਲ ਸਾਨੂੰ ਪਾਰ ਲੰਘਾਏਗਾ। ਇਹ ਸੀ ਮੁਕੰਮਲ ਖੁਸ਼ੀ ਹਾਸਲ ਕਰਨ ਦਾ ਭਰਮ ਤੇ ਲਿਖਤਮ ਅਵਜੀਤ ਪਾਠਕ। ਸੋ ਇਹਦੇ 'ਚ ਇਹ ਹੈ ਕਿ ਦੇਖੋ, ਜ਼ਿੰਦਗੀ ਜਿਉਣ ਦਾ ਇੱਕ ਜ਼ਰੀਆ ਹੈ। ਜਿਹੜੇ ਧੀਆਂ ਪੁੱਤਾਂ ਦੇ ਵਾਸਤੇ ਬੰਦਾ ਇੰਨੇ ਲਾਲਚ ਕਰਦਾ, ਦੂਜੀ ਤੀਜੀ ਪੀੜ੍ਹੀ ਤੁਹਾਡਾ ਨਾਂ ਭੁੱਲ ਜਾਂਦੀ ਹੈ, ਤੇ ਫਿਰ ਇਹ ਠੱਗੀਆਂ ਠੋਰੀਆਂ ਕਾਹਦੇ ਵਾਸਤੇ? ਜੇ ਇਹ ਬੇਲੋੜਾ ਲਾਲਚ ਅਸੀਂ ਛੱਡ ਦਈਏ, ਦੁਨੀਆ ਦੀਆਂ, ਖਾਸ ਕਰਕੇ ਭਾਰਤ ਦੀਆਂ ਅੱਧੀਆਂ ਤੋਂ ਵੱਧ ਸਮੱਸਿਆਵਾਂ ਸੁਲਝ ਸਕਦੀਆਂ ਨੇ। ਇਹ ਜਿਹੜਾ ਲਾਲਚ ਹੈ ਸਿਆਸਤਦਾਨਾਂ ਨੂੰ, ਅਮੀਰਾਂ ਨੂੰ ਕਿ ਹੋਰ ਅਮੀਰ, ਗਰੀਬ ਤੋਂ ਉਹ ਚੀਜ਼ ਖੁੱਸ ਰਹੀ ਹੈ। ਗਰੀਬ ਨੂੰ ਕੋਈ ਕਿਤੇ ਦੋ ਰੋਟੀਆਂ ਖਾਣ ਨੂੰ ਮਿਲ ਜਾਣ, ਲੰਗਰ ਹੀ ਲੱਗਿਆ ਹੋਵੇ, ਉਹ ਕਿੰਨਾ ਖੁਸ਼ ਹੋ ਜਾਂਦਾ ਹੈ। ਅਮੀਰ ਨੂੰ ਕਰੋੜਾਂ ਰੁਪਏ ਮਿਲ ਜਾਣ ਤਾਂ ਵੀ ਉਹ ਓਨਾ ਖੁਸ਼ ਨਹੀਂ ਹੋਏਗਾ। ਸੋ ਇਸ ਕਰਕੇ ਇੱਕ ਖਿੜਦਾ ਹੋਇਆ ਫੁੱਲ ਵੀ ਤੁਹਾਨੂੰ ਕਿੰਨੀ ਖੁਸ਼ੀ ਦਿੰਦਾ ਹੈ। ਉਹ ਖੁਸ਼ੀ ਨਿੱਕੀਆਂ ਨਿੱਕੀਆਂ ਚੀਜ਼ਾਂ 'ਚੋਂ ਹਾਸਲ ਹੁੰਦੀ ਹੈ, ਜਿਸ ਕਰਕੇ ਇਹ ਜ਼ਿੰਦਗੀ ਜਿਹੜੀ ਸਾਨੂੰ ਦੱਸਦੇ ਆ ਧਰਮਾਂ ਵਾਲੇ ਕਿ 84 ਲੱਖ ਜੂਨਾਂ ਤੋਂ ਬਾਅਦ ਮਿਲੀ ਹੈ, ਪਰ ਅਸੀਂ ਇਸੇ ਜੂਨ ਦੇ ਵਿੱਚ ਇੰਨੇ ਸਤੇ ਹੋਏ ਹਾਂ, ਇੰਨੇ ਡਰੇ ਹੋਏ ਹਾਂ। ਸੋ ਉਹ ਡਰ ਕਿਤੇ ਨਾ ਕਿਤੇ ਸਾਡਾ ਮਾਨਸਿਕ ਤੌਰ 'ਤੇ ਸਾਨੂੰ ਖੁਸ਼ੀ ਹਾਸਲ ਨਹੀਂ ਕਰਨ ਦਿੰਦਾ। ਸੋ ਇਹ ਸੀ ਆਰਟੀਕਲ ਖੁਸ਼ੀ ਦੇ ਮੁਤੱਲਕ। ਚੀਜ਼ਾਂ ਥੋੜ੍ਹੀਆਂ ਜਿਹੀਆਂ ਗੁੰਝਲਦਾਰ ਨੇ, ਪਰ ਸਮਝਣ ਵਾਲੀਆਂ ਨੇ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਤੇ ਤੁਸੀਂ ਇਹਨਾਂ ਪ੍ਰੋਗਰਾਮਾਂ ਨੂੰ ਆਪਣੇ Tiwana Radio ਦੇ YouTube page 'ਤੇ ਸੁਣਦੇ ਹੋ ਤੇ ਇਸ ਪ੍ਰੋਗਰਾਮ ਦਾ ਲਿੰਕ ਆਪਣੇ WhatsApp group number 98763 09655 'ਤੇ ਮੰਗਵਾ ਸਕਦੇ ਹੋ ਤੇ ਇਸੇ ਹੀ ਨੰਬਰ 'ਤੇ ਪ੍ਰੋਗਰਾਮ ਦੇ ਵਿੱਚ ਕਾਲ ਵੀ ਕਰ ਸਕਦੇ ਹੋ, 9876309655। ਤੇ ਲਓ, ਆਪਣੇ ਨਾਲ ਕੁਝ ਕਾਲਰ ਜੁੜੇ ਨੇ, ਉਸ ਤੋਂ ਬਾਅਦ ਆਪ ਦਾ ਸਵਾਗਤ ਰਹੇਗਾ। ਤੇ ਮੁਕੱਦਰ ਜੀ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ Tiwana ਜੀ।
ਜੀ ਜਨਾਬ।
ਹਾਂਜੀ Tiwana ਜੀ, ਇੱਕ ਤਾਂ ਜਿਹੜਾ।